ਤੇਰੇ ਘਰੇ ਪ੍ਰੇਤ ਬੈਠਾ ਹੈ, ਤੇਰੇ ਘਰੇ ਜਿੰਨ ਦਾ ਪਹਿਰਾ ਹੈ।
ਹੂੰ।
ਕਈ ਲੋਕ ਤੇ ਇਦਾਂ ਦੇ, ਉਹ ਕਹਿੰਦੇ ਵੀ ਤੇਰੇ ਘਰੇ ਖਜ਼ਾਨਾ ਬਹੁਤ ਹੈ।
ਹੂੰ।
ਆ ਇੱਕ ਮੈਨੂੰ ਕੱਲ੍ਹ ਪਰਸੋਂ ਫੋਨ ਆਇਆ, ਐਸੇ ਏਰੀਏ 'ਚ ਆਪਾਂ ਬੈਠੇ ਹਾਂ ਅੱਜ ਧਨੌਲਾ ਮੰਡੀ ਤੇ, ਉਹ ਕਹਿੰਦੇ ਐਸ ਏਰੀਏ 'ਚੋਂ ਹੀ ਫੋਨ ਆਇਆ ਨਾਭੇ ਤੋਂ, ਕਹਿੰਦੇ ਜੀ ਅੱਠ ਲੱਖ ਰੁਪਏ ਦੀ ਠੱਗੀ ਮਾਰੀ ਖਜ਼ਾਨੇ ਦੇ ਨਾਂ ਤੇ।
ਹੂੰ।
ਤੇ ਜਦੋਂ ਪੁਲਿਸੋਂ ਪੁਲਸੀ ਹੋਏ, ਚਾਰ ਲੱਖ ਦੇਣ ਦਾ ਵਾਅਦਾ ਕਰ ਲਿਆ, ਤਿੰਨ ਮਹੀਨੇ ਦਾ ਟਾਈਮ ਲੈ ਲਿਆ, ਉਹ ਵੀ ਟਾਈਮ ਲੰਘ ਗਿਆ, ਚਾਰ ਲੱਖ ਵੀ ਨਹੀਂ ਮੋੜਿਆ।
ਹੂੰ।
ਸੋ ਅੱਠ ਲੱਖ ਰੁਪਏ ਦੀ ਠੱਗੀ ਮਾਰੀ। ਸੋ ਝਾਂਸੇ ਬੜੇ ਦਿੰਦੇ ਨੇ ਲੋਕੀ, ਗੁੰਮਰਾਹ ਹੋ ਜਾਂਦੇ ਨੇ ਜੀ, ਠੱਗੇ ਜਾਂਦੇ ਨੇ।
ਹੂੰ। ਸ਼ੁਰੂਆਤ ਕਿਸ ਤਰੀਕੇ ਨਾਲ ਹੋਈ? ਤੁਹਾਡੇ ਕੋਲ ਕੌਣ ਆਇਆ ਸਭ ਤੋਂ ਪਹਿਲਾਂ? ਤੁਹਾਨੂੰ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ?
ਨਹੀਂ, ਇਹ ਜਿਹੜੀ ਸ਼ੁਰੂਆਤ ਆ ਨਾ ਜੀ, ਦੇਖੋ ਮੈਂ ਦਮਦਮੀ ਟਕਸਾਲ ਰਿਹਾ ਨਿੰਨਿਆਨਵੇਂ ਦੇ ਵਿੱਚ, ਔਰ ਸ਼ੁਰੂ ਤੋਂ ਹੀ ਮੈਂ ਮਤਲਬ ਜਿਹੜੀ ਪਖੰਡ ਦੇ ਖਿਲਾਫ ਰਿਹਾ।
ਹੂੰ।
ਔਰ ਜਿੱਥੇ ਵੀ ਅਸੀਂ ਕੀਰਤਨ ਕਰਨ ਜਾਂਦੇ, ਸਾਡਾ ਆਪਣਾ ਜਥਾ ਹੈ, ਤੇ ਉੱਥੇ ਹਰ ਵਕਤ ਮੈਂ ਮਤਲਬ ਦੋ ਗੱਲਾਂ, ਦੋ ਸ਼ਬਦ ਪਖੰਡਵਾਦ ਦੇ ਖਿਲਾਫ ਬੋਲ ਕੇ ਆਉਣੇ, ਜਿੱਥੇ ਵੀ ਮੇਰੀ ਸਪੀਚ ਹੁੰਦੀ ਹੈ, ਚਲੋ ਸਿੱਖ ਆਗੂ ਕਰਕੇ।
ਹੂੰ।
ਸੋ ਇਹ ਜ਼ਿਆਦਾ ਮੈਂ ਤਾਂ ਤੁਰਿਆ ਕਿਉਂਕਿ ਪਿੰਡ ਕਬਰਵਾਲਾ ਹੈ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੇ ਕੋਲ,
ਹੂੰ।
ਉੱਥੋਂ ਦਾ ਇੱਕ ਗੋਪੀ ਹੈ ਮੁੰਡਾ, ਵੈਸੇ ਉਹਨੂੰ ਲੋਕ ਬਾਬਾ ਕਹਿੰਦੇ ਨੇ।
ਹੂੰ। ਹੂੰ।
ਉਹਨੇ ਮੈਨੂੰ ਫੋਨ ਲਾਇਆ ਜੀ, ਕਹਿੰਦਾ ਬਾਬਾ ਜੀ ਵੀ ਅਸੀਂ ਨਾ ਇੱਕ ਬੇਟੀ ਦਾ ਵਿਆਹ ਕਰਾਉਣਾ, ਅਸੀਂ ਹਰ ਸਾਲ ਨਾ ਕੰਨਿਆਦਾਨ ਕਰਦੇ ਹਾਂ।
ਹੂੰ।
ਕੰਨਿਆਦਾਨ ਵੀ ਅਸੀਂ ਤਾਂ ਕਰਦੇ ਹਾਂ, ਅਸੀਂ ਲੱਭਦੇ ਹਾਂ ਜਿਹੜੇ ਧਰਮ ਪਰਿਵਰਤਨ ਕਰ ਚੁੱਕੇ ਲੋਕ ਆ ਨਾ, ਉਹਨਾਂ ਦੀਆਂ ਬੱਚੀਆਂ ਦੇ ਅਸੀਂ ਆਨੰਦ ਕਾਰਜ ਕਰੀਏ, ਕਿਉਂਕਿ ਉਹ ਦੋ ਦੋ ਕਿਲੋ ਦੇ ਰਾਸ਼ਨ ਪਿੱਛੇ ਧਰਮ ਨੂੰ ਬਦਲੀ ਜਾਂਦੇ ਨੇ।
ਹੂੰ। ਹੂੰ।
ਸੋ ਉਹਨਾਂ ਬੱਚੀਆਂ ਦੇ ਆਨੰਦ ਕਾਰਜ ਹੁੰਦੇ। ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਤੁਹਾਡਾ ਨਾ ਨੰਬਰ ਮਿਲਿਆ, ਤੁਸੀਂ ਕੁੜੀਆਂ ਦੇ ਬੇਟੀਆਂ ਦੇ ਆਨੰਦ ਕਾਰਜ ਕਰ ਰਹੇ ਹੋ, ਤੇ ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਵੀ ਜ਼ਿਲ੍ਹੇ ਲੈਵਲ ਤੇ ਕਰਦੇ ਹੋ ਜਾਂ ਇਸ ਜ਼ਿਲ੍ਹੇ 'ਚ ਵੀ ਕਰ ਦੋਗੇ?
ਹੂੰ।
ਵੇਖੋ, ਮੈਂ ਕਿਹਾ ਵੀ ਲੋੜਵੰਦ ਪਰਿਵਾਰ ਹੋਵੇ, ਚਲੋ ਉਹਦਾ ਸਹਾਰਾ ਬਣਨਾ ਚਾਹੀਦਾ, ਭਾਵੇਂ ਬਾਹਰ ਸਟੇਟ ਤੋਂ ਵੀ ਬਾਹਰ ਹੋਵੇ। ਚਲੋ ਜੀ, ਜਦੋਂ ਉਹ ਫਾਰਮ ਭਰਾਉਣ ਸਾਡੇ ਕੋਲੇ ਆਏ ਤੇ ਗੋਪੀ ਮੁੰਡਾ ਬਾਬਾ ਉਹ ਵੀ ਨਾਲ ਆ ਗਿਆ, ਤੇ ਸਾਡੇ ਮੇਰੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ, ਔਰ ਚਲੋ ਬਾਣਾ ਸੀ, ਬਾਣੇ ਨੂੰ ਵੇਖ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ। ਉਹ ਮੈਨੂੰ ਕਹਿੰਦਾ ਜੀ ਮੈਂ ਨਾ ਢਾਈ ਤਿੰਨ ਸਾਲ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਆ, ਤੇ ਉਹ ਥੋੜ੍ਹਾ ਜਿਹਾ ਰੋ ਵੀ ਪਿਆ। ਤੇ ਮੈਂ ਕਿਹਾ ਵੀ ਇਹੋ ਜਿਹੀ ਕੀ ਗੱਲ ਵੀ ਦਰਸ਼ਨ ਤੇ ਗੁਰੂ ਘਰ ਤੇ ਬਣੇ ਨੇ। ਉਹ ਕਹਿੰਦੇ ਵੀ ਸਾਡੇ ਵਰਗੇ ਲੋਕਾਂ ਨੂੰ ਗੁਰੂ ਘਰ ਚੋਂ ਵੀ ਮਨ੍ਹਾ ਕੀਤਾ ਹੋਇਆ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉਹ ਵੀ ਸਾਡੇ ਘਰ ਆਉਣ ਤੋਂ ਮਨ੍ਹਾ ਕੀਤੇ ਹੋਏ ਆ। ਮੈਂ ਕਿਹਾ ਵੀ ਕਾਰਨ ਕੀ ਹੈ? ਕਹਿੰਦੇ ਜੀ ਅਸੀਂ ਗੱਦੀਆਂ ਲਾਉਣੇ ਆ। ਮੈਂ ਕਿਹਾ ਵੀ ਗੱਦੀਆਂ ਲਾਉਣ ਤੇ ਨਹੀਂ, ਤੁਸੀਂ ਗੱਦੀਆਂ ਲਾ ਕੇ ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰ ਰਹੇ ਹੋ, ਲੋਕਾਂ ਦੇ ਢਾਲੇ ਲਵਾਉਣੇ ਹੋ, ਲੋਕੀ ਤੰਗ ਪਰੇਸ਼ਾਨ ਹੋ ਕੇ ਤੁਹਾਡੇ ਕੋਲੇ ਆਉਂਦੇ ਆ, ਢਾਲੇ ਲਵਾਉਣੇ ਹੋ ਤੁਸੀਂ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਹੋ।
ਹੂੰ ਹੂੰ ਹੂੰ
ਇਕੱਤੀ ਇਕੱਤੀ ਹਜ਼ਾਰ ਤੋਂ ਤੁਹਾਡਾ ਰੇਟ ਸ਼ੁਰੂ ਹੁੰਦਾ ਤੇ ਬਾਕੀ ਫਿਰ ਤੁਸੀਂ ਨਸ਼ੇ ਨੂੰ ਬਹੁਤ ਬੜਾਵਾ ਦੇ ਰਹੇ ਹੋ।
ਹੂੰ ਹੂੰ
ਉਹਦੇ ਕਰਕੇ ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਜੀ ਲਿਜਾਣ ਤੋਂ ਅਕਾਲ ਤਖਤ ਸਾਹਿਬ ਤੋਂ ਮਨਾ ਕੀਤਾ ਹੋਇਆ।
ਹੂੰ
ਤੁਸੀਂ ਇਹ ਸਭ ਕੁਝ ਛੱਡੋ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਆਪ ਜਾ ਕੇ ਜਥੇਦਾਰ ਸਾਹਿਬ ਜੀ ਨੂੰ ਬੇਨਤੀ ਕਰਾਂਗੇ ਵੀ ਉਪਦੇਸ਼ ਚਉ ਵਰਨਾ ਕੋ ਸਾਂਝਾ, ਵੀ ਜਿੱਥੇ ਪਖੰਡਵਾਦ ਨਹੀਂ ਹੁੰਦਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪੈਣੇ ਚਾਹੀਦੇ ਆ।
ਹੂੰ
ਸੋ ਉੱਥੋਂ ਫਾਰਮ ਭਰਾ ਕੇ ਉਹ ਚਲੇ ਗਏ ਜੀ, ਮੇਰਾ ਨੰਬਰ ਲੈ ਗਿਆ।
ਹੂੰ
ਕੁਝ ਤਿੰਨ ਚਾਰ ਮਹੀਨਿਆਂ ਬਾਅਦ ਨਾ ਉਹਦਾ ਮੈਨੂੰ ਫੋਨ ਆਇਆ। ਉਹ ਕਹਿੰਦਾ ਜੀ ਮੈਨੂੰ ਨਾ ਕੁਝ ਸਾਡੇ ਪਿੰਡ ਦੇ ਲੋਕ ਪਰੇਸ਼ਾਨ ਕਰਦੇ ਆ। ਮੈਂ ਕਿਹਾ ਵੀ ਇਹੋ ਜਿਹੀ ਕੀ ਗੱਲ? ਕਹਿੰਦਾ ਜੀ ਉਹ ਕਹਿੰਦੇ ਤੂੰ ਗੱਦੀ ਲਾਉਣਾ। ਮੈਂ ਕਿਹਾ ਵੀ ਗੱਦੀ ਦੀ ਆੜ ਵਿੱਚ ਤੂੰ ਕੁਛ ਕਰਦਾ ਹੋਏਗਾ ਤਾਂ ਤਾਂ ਹੀ ਤੇਰੇ ਲੋਕ ਖਿਲਾਫ ਚੱਲ ਰਹੇ ਆ।
ਤਾਂ ਹੀ ਲੋਕ ਖਿਲਾਫ ਨੇ।
ਜਿਵੇਂ ਮੈਂ ਢਾਲੇ ਦੀ ਗੱਲ ਪਹਿਲਾਂ ਕੀਤੀ ਹੈ, ਚਲੋ ਉਹ ਉਹਨਾਂ ਦੇ ਪਿੰਡ ਦੇ ਜਿਹੜੇ ਵੀਰ ਸੀ ਨਾ, ਉਹ ਢਾਲੇ ਦੀ ਗੱਲ ਕਰਦੇ ਸੀ।
ਹੂੰ
ਇਹ ਕਹਿੰਦਾ ਮੈਂ ਇਦਾਂ ਦਾ ਕੁਛ ਕਰਦਾ ਨਹੀਂ, ਮੈਂ ਢਾਲੇ ਲਾਉਣ ਦੇ ਤੇ ਲਹਾਉਣ ਦੇ ਵੀ ਬਿਲਕੁਲ ਖਿਲਾਫ ਹਾਂ। ਹੁਣ ਇੱਕ ਬੰਦਾ ਹੈ, ਉਹ ਪਰੇਸ਼ਾਨ ਹੋ ਕੇ ਦੁਖੀ ਹੋ ਕੇ ਕਿਸੇ ਬਾਬੇ ਦੇ ਚਲਾ ਗਿਆ। ਬਾਬੇ ਨੇ ਜੀ ਕੁਕੜੀ ਲਾਤੀ, ਸ਼ਰਾਬ ਦੀ ਬੋਤਲ, ਅੰਡੇ ਲਾਤੇ ਤੇ ਉਹ ਕੁਝ ਜਿਹੜਾ ਹੈਗਾ ਮਨਿਆਰੀ ਦਾ ਸਮਾਨ ਲੈ ਕੇ ਉਹ ਲਵਾਤਾ। ਇਹ ਜੀ ਤੂੰ ਚਰਸਤੇ 'ਚ ਰੱਖ ਦੇ। ਹੁਣ ਚਰਸਤੇ ਵਿੱਚ ਉਹ ਬੰਦਾ ਰੱਖ ਗਿਆ ਇੱਕ ਪਰੇਸ਼ਾਨੀ ਨੂੰ ਲੈ ਕੇ, ਤੇ ਉਸ ਚਰਸਤੇ ਤੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਢਾਲੇ ਪਏ ਨੂੰ ਵੇਖ ਕੇ ਇਹ ਗੱਲ ਕਹਿੰਦੇ ਆ ਵੀ ਆ ਕਿਹਦਾ ਬੇੜਾ ਬਹਿ ਗਿਆ, ਆ ਕਿਹਦਾ ਪੁੱਤ ਮਰ ਗਿਆ।
ਹੂੰ ਹੂੰ
ਐਦਾਂ ਦੀਆਂ ਲੋਕੀ ਗੱਲਾਂ ਕਰਦੇ ਨੇ ਵੀ ਇੱਕ ਟੂਣੇ ਨੂੰ ਢਾਲੇ ਟੱਪੇ ਨੂੰ ਵੇਖ ਕੇ।
ਹੂੰ
ਸੋ ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਇਸ ਗੱਲ ਤੇ ਵੀ ਤੁਸੀਂ ਆਪਦੇ ਪਰੇਸ਼ਾਨੀ ਹੈ ਜਿਹੜੀ ਤੁਹਾਡੀ, ਉਹ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਪ ਅਰਦਾਸ ਕਰੋ।
ਹੂੰ
ਜੇ ਭਾਈ ਸਾਹਿਬ ਨੇ ਉਹਨਾਂ ਤੋਂ ਕਰਾਓ। ਜੇ ਤੁਸੀਂ ਹਿੰਦੂ ਮਤ ਦੇ ਲੋਕ ਹੋ, ਤੁਹਾਡੇ ਮੰਦਿਰ ਬਣੇ ਨੇ, ਪਿੰਡਾਂ 'ਚ ਵੀ ਬਣੇ ਨੇ ਜਾਂ ਸ਼ਹਿਰਾਂ 'ਚ ਬਣੇ ਨੇ, ਉੱਥੇ ਪੁਜਾਰੀ ਬੈਠੇ ਨੇ, ਉਹਨਾਂ ਤੋਂ ਜੋ ਤੁਹਾਡੀ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਅਰਦਾਸ ਬੇਨਤੀ ਕਰਾਓ। ਜੇ ਜਿਹੜੇ ਮਸਜਿਦਾਂ ਬਣੀਆਂ ਨੇ ਉਹਦੇ ਵਿੱਚ ਤੁਸੀਂ ਜਾਓ, ਉੱਥੇ ਜਾ ਕੇ ਤੁਹਾਡੀ ਜੋ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਆਪਦੀ ਪਾਠ ਪੂਜਾ ਕਰਾਓ।
ਮਲਕ ਬਾਬੇ ਨਾਲ ਕੀ ਰੌਲਾ ਸੀ ਬਠਿੰਡੇ ਵਾਲਾ?
ਨਹੀਂ, ਰੌਲਾ ਤਾਂ ਰੌਲਾ ਮੇਰਾ ਕੋਈ ਨਹੀਂ ਗਾ, ਰੌਲਾ ਤਾਂ ਮੇਰਾ ਸਾਰਿਆਂ ਨਾਲ ਹੀ ਹੈ, ਰੌਲਾ ਮੇਰਾ ਪਖੰਡ ਨਾਲ ਹੈ। ਸੋ ਉਹ ਜਿਹੜਾ ਮਲਕ ਖਾਨ ਹੈ, ਉਹ ਸ਼ਿਵਨਾਥ ਜਿਹੜਾ ਹੈ ਬਾਬਾ ਹੈ ਮੋਗੇ ਵਾਲਾ,
ਹੂੰ ਹੂੰ
ਉਹਦਾ ਉਹ ਭਰਾ ਬਣਿਆ ਹੋਇਆ।
ਹੂੰ
ਵੈਸੇ ਉਹ ਕਹਿੰਦਾ ਵੀ ਮੇਰੀ ਭੈਣ ਆ, ਪਰ ਵੈਸੇ ਉਹ ਹੈ ਤੇ ਬੰਦਾ ਹੀ ਹੈ ਨਾ, ਉਹ ਟਰਾਂਸਜੈਂਡਰ ਹੋ ਕੇ ਇੱਕ ਲੇਡੀਜ਼ ਬਣਿਆ, ਝਾਂਜਰਾਂ ਪਾਈਆਂ, ਘੁੰਗਰੂ ਪਾਏ ਆ, ਚੂੜਾ ਪਾਇਆ, ਜਾਂ ਉਹ ਨੱਚ ਰਿਹਾ ਗਾ ਰਿਹਾ।
ਹੂੰ ਹੂੰ ਹੂੰ
ਸ਼ਿਵਮਨਾਥ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਵੀਹ ਦਿਨ ਦਾ ਅਲਟੀਮੇਟਮ ਅਸੀਂ ਦਿੱਤਾ ਹੋਇਆ ਐਸ ਐਸ ਪੀ ਮੋਗਾ ਨੂੰ।
ਹੂੰ ਹੂੰ
ਅੱਜ ਸੋਲਾਂ ਪੰਦਰਾਂ ਸੋਲਾਂ ਦਿਨ ਹੋ ਗਏ, ਛੇ ਤਰੀਕ ਨੂੰ ਮੁਕੰਮਲ ਹੈ।
ਹੂੰ
ਛੇ ਤਰੀਕ ਨੂੰ ਅਸੀਂ ਮੋਗੇ ਪਹੁੰਚ ਰਹੇ ਹਾਂ। ਇਹ ਮਲਕ ਖਾਨ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਭੈਣ ਤੇ ਪ੍ਰੋਬਲਮ ਆ ਗਈ ਤੇ ਮੇਰੇ ਤੇ ਵੀ ਆਊ, ਮੇਰਾ ਹਜੇ ਫੋਨ ਨਹੀਂ ਗਿਆ, ਮੇਰੇ ਤੇ ਵੀ ਪ੍ਰੋਬਲਮ ਆਊ, ਤੇ ਮਲਕ ਖਾਨ ਫਿਰ ਬਠਿੰਡੇ ਤੋਂ ਸਾਨੂੰ ਆ ਕੇ ਕਹਿੰਦਾ ਵੀ ਮੈਂ ਜੀ ਕੋਟਕਪੂਰੇ ਆ ਗਿਆ, ਮੈਂ ਤਾਂ ਤੁਹਾਨੂੰ ਮਿਲਣਾ, ਵੀ ਮੈਂ ਆਪਦੇ ਕੰਮ ਦੀ ਤੋਬਾ ਕਰਨੀ ਹੈ, ਵੀ ਜੋ ਮੈਂ ਪਖੰਡਵਾਦ ਪਹਿਲਾਂ ਕਰ ਚੁੱਕਿਆ ਤੇ ਜਾਂ ਮੈਂ ਲੋਕਾਂ ਨਾਲ ਠੱਗੀਆਂ ਮਾਰ ਲਈਆਂ, ਲੋਕਾਂ ਨੂੰ ਗੁੰਮਰਾਹ ਕਰ ਲਿਆ, ਵੀ ਮੈਨੂੰ ਇੱਕ ਵਾਰੀ ਜਿਹੜਾ ਮਾਫ ਕੀਤਾ ਜਾਵੇ।
ਹੂੰ ਹੂੰ
ਤੇ ਉਹ ਕੁਦਰਤੀ ਮੈਂ ਕੋਟਕਪੂਰੇ ਸੀ ਉਹਦੇ, ਮੈਂ ਕਿਹਾ ਵੀ ਤੂੰ ਕੋਟ ਆ ਗਿਆ, ਮੈਂ ਇੱਥੇ ਰੁਕ, ਮੈਂ ਤੈਨੂੰ ਮਿਲਦਾ। ਫਿਰ ਅਸੀਂ ਉੱਥੇ ਕੋਟਕਪੂਰਾ ਰੇਲਵੇ ਸਟੇਸ਼ਨ ਤੇ ਖੜ੍ਹੇ, ਉੱਥੇ ਆਪਦੀ ਉਹ ਮਾਫੀ ਮੰਗ ਕੇ ਗਿਆ। ਸੋ ਮੈਂ ਤਾਂ ਇਹ ਕਹਿਣਾ ਹੈ ਵੀ ਤੁਸੀਂ ਲੋਕਾਂ ਦੇ ਦਿਲਾਂ ਦੀਆਂ ਜਾਣ ਲੈਂਦੇ ਹੋ।
ਹੂੰ
ਇੱਥੋਂ ਬੈਠੇ ਤੁਸੀਂ ਕੈਨੇਡਾ, ਅਮਰੀਕਾ, ਲੋਕਾਂ ਉਹਨਾਂ ਲੋਕਾਂ ਦੀਆਂ ਦਿਲਾਂ ਦੀਆਂ ਜਾਣ ਲੈਂਦੇ ਹੋ, ਲੋਕਾਂ ਦੇ ਆਪਦੀ ਗੱਦੀ ਤੇ ਬਹਿ ਕੇ ਘਰ ਪੜਤਾਲ ਲੈਂਦੇ ਹੋ ਵੀ ਤੁਹਾਡੇ ਘਰੇ ਭੂਤ ਫਿਰਦਾ ਹੈ, ਤੇ ਤੁਹਾਨੂੰ ਇਹ ਨਹੀਂ ਦੀਂਦਾ ਵੀ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਫਿਰਦੀਆਂ। ਹੁਣ ਜੇ ਤੇਰੇ ਤੇ ਭੀੜ ਪਈ ਸੀ, ਮੈਂ ਮਲਕ ਖਾਨ ਨੂੰ ਵੀ ਕਹਿੰਦਾ ਵੀ ਤੇਰੇ ਤੇ ਭੀੜ ਪਈ ਸੀ ਤੇ ਤੂੰ ਫਿਰ ਆਪਦਾ ਇਲਾਜ ਕਰਾਉਣਾ ਸੀ ਆਪਣੇ ਫਕੀਰਾਂ ਨੂੰ ਕਹਿ ਕੇ, ਤੇ ਤੂੰ ਫਿਰ ਸਾਡੇ ਕੋਲ ਕਿਉਂ ਆਇਆ?
ਹੂੰ
ਉਹ ਤਾਂ ਆਇਆ ਵੀ ਜੋ ਧਰਮ ਦੀ ਆੜ ਵਿੱਚ ਪਖੰਡਵਾਦ ਹੋ ਰਿਹਾ, ਵਾਕਈ ਸੱਚ ਹੋ ਰਿਹਾ। ਇਹ ਸ਼ਿਵਮਨਾਥ ਵੀ ਹੁਣ ਕਹਿ ਰਹੀ ਹੈ, ਉਹਦੀਆਂ ਕਈ ਵੀਡੀਓ ਵਾਇਰਲ ਹੋਈਆਂ, ਉਹ ਕਹਿੰਦੀਆਂ ਜੀ ਜੋ ਪਖੰਡਵਾਦ ਹੋ ਰਿਹਾ ਉਹ ਸੱਚ ਹੋ ਰਿਹਾ।
ਹੂੰ ਕੀ ਕਹਿ ਰਹੀ ਹੈ?
ਮੈਂ ਉਹਨੂੰ ਕਹਿੰਦਾ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਹਾਂ।
ਹੂੰ
ਮੇਰਾ ਸਵਾਲ ਇਹ ਹੈ ਉਹਦੇ ਨਾਲ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਹਾਂ ਜਾਂ ਮੈਂ ਕੀਤੇ ਆ, ਲੋਕਾਂ ਨੂੰ ਮੈਂ ਜੋ ਵੀ ਠੱਗਿਆ ਲੁੱਟਿਆ ਤੇ ਜਾਂ ਮੈਂ ਨਸ਼ੇ ਨੂੰ ਬੜਾਵਾ ਦਿੰਨੀ ਹੈ, ਤੇ ਉਹ ਸਭ ਕੁਝ ਜਿਹੜਾ ਮੈਂ ਬੰਦ ਕਰਾਂਗੀ,
ਹੂੰ
ਤੇ ਸਾਡਾ ਉਹਦੇ ਨਾਲ ਰਾਜ਼ੀਨਾਮਾ ਲੋਕਾਂ ਦੇ ਸਾਹਮਣੇ ਆਪਦਾ ਪਰਦਾਫਾਸ਼ ਕਰੇ।
ਰਾਜੀਨਾਮਾ ਤੁਸੀਂ ਗੱਲ ਕਰਤੀ ਨਾ, ਤੁਹਾਡੇ ਰਾਜੀਨਾਮੇ ਦੀ ਗੱਲ ਵੀ ਚੱਲਦੀ ਪਈ, ਆਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਸੀਂ ਸ਼ਿਵਮਨਾਥ ਨੂੰ ਕਹਿ ਰਹੇ ਹੋ ਵੀ ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਬਹਿ ਕੇ ਗੱਲ ਕਰਨ ਦੀ ਕੀ ਗੱਲ ਹੋ ਗਈ? ਇੱਕ ਪਾਸੇ ਤੁਸੀਂ ਅਲਟੀਮੇਟਮ ਦੇ ਰਹੇ ਹੋ, ਇੱਕ ਪਾਸੇ ਤੁਸੀਂ ਵਾਰਨਿੰਗ ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਫੌਜਾਂ ਜਿਹੜੀਆਂ ਨੇ ਉੱਥੇ ਪਹੁੰਚ ਜਾਣਗੀਆਂ, ਦੂਜੇ ਪਾਸੇ ਤੁਸੀਂ ਕਹਿੰਦੇ ਪਏ ਬਹਿ ਕੇ ਗੱਲ ਕਰ ਲਓ।
ਹੂੰ ਨਹੀਂ ਨਹੀਂ ਬਹਿ ਕੇ ਨਹੀਂ ਨਹੀਂ ਹੂੰ ਹੂੰ
ਬਹਿ ਕੇ ਗੱਲ ਕਰਨ ਤੋਂ ਮਤਲਬ ਲੋਕੀ ਕੰਪਰੋਮਾਈਜ਼ ਤੇ ਆ ਗਏ ਆ, ਤੇ ਕੰਪਰੋਮਾਈਜ਼ ਦਾ ਮਤਲਬ ਤੁਹਾਨੂੰ ਪਤਾ ਪੈਸੇ ਤੋਂ ਸਿੱਧਾ ਨਿਕਲਦਾ।
ਵੇਖੋ ਜੀ, ਬੇਨਤੀ ਇਦਾਂ ਹੈ ਵੀ ਬੈਠ ਕੇ ਗੱਲ ਕਰਨ ਦਾ ਮਤਲਬ ਇਹ ਹੈ ਵੀ ਮੈਂ ਕਹਿੰਦਾ ਵੀ ਜਿਹੜਾ ਅੰਗ ਗਲਿਆ ਨਾ ਜੀ, ਜੇ ਉਹਦਾ ਇਲਾਜ ਹੋ ਜੇ ਤੇ ਬੈਟਰ ਹੈ, ਉਹਨੂੰ ਕੱਟਣਾ ਨਾ ਪਵੇ, ਤੇ ਜੇ ਨਹੀਂ ਹੁੰਦਾ ਫਿਰ ਕੱਟ ਕੇ ਸਿੱਟ ਦਾਂਗੇ।
ਹੂੰ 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 ਹੂੰ
ਉਹ ਵੀ ਮੈਂ ਬੈਠ ਕੇ ਇਹ ਨਹੀਂ ਵੀ ਮੇਰੇ ਘਰ ਆਵੇ ਜਾਂ ਮੈਂ ਤੇਰੇ ਕੋਲੇ ਆ ਜਾ। ਮੈਨੂੰ ਪੰਜ ਛੇ ਵਾਰੀ ਫੋਨ ਆ ਗਿਆ ਵੀ ਤੁਸੀਂ ਆ ਜਾਓ, ਮੈਂ ਕਿਉਂ ਜਾਵਾਂ।
ਪਖੰਡਵਾਦ ਦੇ ਖਿਲਾਫ ਅਸੀਂ ਨਾਅਰਾ ਚੁੱਕਿਆ।
ਹੂੰ
ਪਖੰਡਵਾਦ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਗੁੰਮਰਾਹ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਠੱਗ ਤੁਸੀਂ ਰਹੇ ਹੋ। ਬੈਠ ਕੇ ਦਾ ਮਤਲਬ ਇਹ ਹੈ ਵੀ ਤੂੰ ਆਪ ਕਹਿ ਵੀ ਮੈਂ ਮੀਡੀਆ ਚ ਆਉਣ ਨੂੰ ਤਿਆਰ ਹਾਂ, ਤੂੰ ਬੁਲਾ ਮੈਨੂੰ ਕਿੱਥੇ, ਮੈਂ ਉੱਥੇ ਆ ਕੇ ਬਹਿਣਾ ਤੇਰੇ ਨਾਲ।
ਹੂੰ ਹੂੰ
ਤੂੰ ਆਪ ਦੱਸ ਵੀ ਮੈਂ ਆਹ ਕੁਛ ਕੀਤਾ, ਸਾਨੂੰ ਪੁੱਛਣ ਦੀ ਲੋੜ ਹੀ ਨਾ ਪਵੇ।
ਮੀਡੀਆ ਦੇ ਕੈਮਰੇ ਉੱਥੇ ਹੋਣਗੇ?
ਬਿਲਕੁਲ ਜੀ, ਮੈਂ ਸਾਰਾ ਸਾਰੇ ਪੰਜਾਬ ਨੂੰ ਬੇਨਤੀ ਕਰੂੰਗਾ, ਜਿੰਨੇ ਪੱਤਰਕਾਰ ਆ, ਇਕੱਲੇ ਇਹ ਨਹੀਂ ਵੀ ਮੋਗੇ ਦੇ ਹੋਣਗੇ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਸਾਰੇ ਦਰਸ਼ਨ ਦਿਓ, ਸ਼ਮੂਲੀਅਤ ਕਰੋ।
ਹੂੰ
ਪਹਿਲਾਂ ਦੱਸਾਂਗੇ, ਇਹ ਨਹੀਂ ਵੀ ਮੈਂ ਉੱਥੇ ਇਕੱਲਾ ਜਾ ਵੜਿਆ ਜਾਂ ਮੰਦਰ ਖਾਤੇ ਮੈਨੂੰ ਉਹ ਕਹਿ ਦੇਵੇ ਵੀ ਵੀਡੀਓ ਬਣਾ ਲਓ ਮੈਂ ਪਖੰਡ ਛੱਡਦੀ ਹਾਂ।
ਹੂੰ
ਨਾ, ਮੀਡੀਆ ਦੇ ਰੂਬਰੂ ਆ ਕੇ ਗੱਲਾਂ ਹੋਣਗੀਆਂ।
ਹੂੰ
ਕਰਦੀ ਹੈ ਆਪਦਾ ਹੀ ਜਿਹੜੇ ਕੀਤੇ ਕੰਮ ਤੋਂ ਤੋਬਾ ਕਰਦੀ ਹੈ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਅਸੀਂ ਚਿੱਠਾ ਪੂਰਾ ਖੋਲਾਂਗੇ।
ਆਡੀਓ ਮੈਂ ਸੁਣੀ ਹੈ, ਮੈਂ ਸਾਰੀ ਆਡੀਓ ਸੁਣੀ ਹੈ।
ਹੂੰ ਹੂੰ ਹੂੰ
ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਬਹਿ ਕੇ ਗੱਲ ਕਰ ਲੈਂਦੇ ਆ, ਮਿਲ ਲੈਂਦੇ ਆ। ਉਹ ਕਹਿ ਰਹੇ ਆ ਵੀ ਹਜੇ ਮੈਂ ਸਮਾਂ ਨਹੀਂ ਦੇ ਸਕਦੀ, ਮੈਂ ਪਹਿਲਾਂ ਗੱਲ ਕਰਾਂਗੀ, ਗੱਲ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਨੂੰ ਸਮਾਂ ਦੇ ਸਕਦੀ ਹਾਂ।
ਹੂੰ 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 ਨਹੀਂ, ਉਹਨੂੰ ਉਹਦੇ ਨਾ ਅੰਦਰ ਇੱਕ ਡਰ ਹੈ ਵੀ ਅਸੀਂ ਕਿਤੇ ਬਾਬੇ ਮਨਪ੍ਰੀਤ ਕੋਲ ਮੈਂ ਜਾ ਵੜੀ ਜਾਂ ਮੇਰੇ ਕੋਲ।
ਡਰ ਹੈ ਕਿ ਤੁਹਾਨੂੰ ਇਗਨੋਰ ਕਰ ਰਹੀ ਹੈ?
ਨਹੀਂ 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 ਨਹੀਂ, ਉਹਨੂੰ ਡਰ ਹੈ ਪੂਰਾ ਵੀ ਮੈਨੂੰ ਠੋਕਣਗੇ, ਉਹਨੂੰ ਡਰ ਹੈ ਵੀ ਮੈਨੂੰ ਮਾਰਨਗੇ, ਆਹ ਡਰ ਹੈ।
ਪਰ ਆਡੀਓ 'ਚ ਤਾਂ ਤੁਹਾਨੂੰ ਵੀ ਧਮਕੀਆਂ ਦੇ ਦਿੱਤੀਆਂ।
ਨਹੀਂ ਵੇਖੋ, ਮੈਨੂੰ ਧਮਕੀਆਂ
ਉਹਨਾਂ ਨੇ ਕਿਹਾ ਤਾਂ ਸਾਡੇ ਨਾਲ ਵੀ ਸਮਾਜ ਆ, ਤੁਸੀਂ ਵੀ ਜੇ ਹੈਗੇ ਹੋ ਸਾਡੇ ਨਾਲ ਵੀ ਖੜੇ।
ਨਹੀਂ, ਇਹ ਵੇਖੋ ਜਿੰਨਾ ਵੀ ਪੰਗਾ ਪਿਆ ਇਹਦੀਆਂ ਵੀਡੀਓ ਤੋਂ ਪਿਆ ਸਾਰਾ, ਕਿਉਂਕਿ ਵੀਡੀਓ ਅਪਲੋਡ ਹੋਈਆਂ, ਅਸੀਂ ਵੀ ਸੁਣੀਆਂ, ਤੁਸੀਂ ਵੀ ਸੁਣੀਆਂ, ਲੋਕਾਂ ਨੇ ਸੁਣੀਆਂ ਵੀ ਜੋ ਜੋ ਇਹ ਮਤਲਬ ਵੀਡੀਓ ਤੇ ਬਕਵਾਸ ਇਹਨੇ ਕੀਤੀ ਹੈ।
ਹੂੰ
ਠੀਕ ਹੈ, ਮੈਨੂੰ ਧਮਕੀ ਦੇ ਰਹੀ ਹੈ ਜੀ। ਮੈਂ ਤਾਂ ਜੇ ਮੈਨੂੰ ਚੈਲੰਜ ਕਰੂਗੀ ਵੀ ਮੈਂ ਇੱਥੇ ਖੜੀ ਹਾਂ, ਐਦਾਂ ਚੈਲੰਜ ਕਰੇ ਵੀ ਮੈਂ ਖੜੀ ਹਾਂ, ਮੇਰਾ ਸਮਾਜ ਖੜਾ ਤੇ ਬਾਬਾ ਮਨਪ੍ਰੀਤ ਸਿੰਘ ਆ, ਜੇ ਮੈਂ ਉੱਥੇ ਨਾ ਜਾਵਾਂ ਫੇਰ ਤੁਸੀਂ ਮੈਨੂੰ ਸਵਾਲ ਕਰਦੇ ਹੋ।
ਉਹ ਤਾਂ ਕਹਿੰਦੇ ਤੁਸੀਂ ਤੁਹਾਡੇ ਤੇ ਮੋਟਰਸਾਈਕਲ ਚੋਰੀ ਕੀਤੇ ਆ, ਤੁਸੀਂ ਛੱਬੀ ਮੋਟਰਸਾਈਕਲ ਤੁਸੀਂ ਚੋਰੀ ਕੀਤੇ ਆ, ਤੁਸੀਂ ਇੱਕ ਮੁੰਡੇ ਨਾਲ ਤੱਕ ਗਲਤ ਕੀਤਾ, ਇਹੋ ਜਿਹੀਆਂ ਗੱਲਾਂ ਕਹੀ ਜਾ ਰਹੀ ਹੈ।
ਹੂੰ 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 ਦੇਖੋ ਇਦਾਂ ਹੈ ਵੀ ਜਦੋਂ ਆਪਾਂ ਸੱਚ ਦੇ ਰਾਹ ਤੁਰਦੇ ਹਾਂ ਨਾ, ਤਾਂ ਉੱਥੇ ਬੜੀਆਂ ਗੱਲਾਂ ਹੁੰਦੀਆਂ।
ਹੂੰ
ਜਿਹੜਾ ਇੱਕ ਮੁੰਡੇ ਬੱਚੇ ਦਾ ਕਹਿ ਰਹੇ ਆ, ਉਹ ਮੈਨੂੰ ਸਾਬਤ ਕਰ ਦੇਣ। ਉਹ ਮੁੰਡਾ ਤੇ ਇੱਥੇ ਹੀ ਹੋਊਗਾ ਨਾ, ਉਹਦਾ ਪਰਿਵਾਰ ਵੀ ਹੋਊਗਾ ਕਿਤੇ।
ਹੂੰ
ਜੇ ਉਹ ਗੱਲ ਕਹਿ ਰਿਹਾ, ਮੰਨ ਲਓ ਪਤਾ ਨਹੀਂ ਉਹਨੇ ਕਿਵੇਂ ਕਹਿਤੀ ਜਾਂ ਕਿਹਨੂੰ ਹੋਰ ਕਿਸੇ ਨੂੰ ਕਹਿਣੀ ਸੀ, ਜਿਹੜੇ ਕੰਮ ਉਹ ਆਪ ਕਰਦਾ ਫਿਰਦਾ ਉਹ ਸਾਡੇ ਤੇ ਬਲੇਮ ਨਾ ਲਾਵੇ ਤੇ ਉਹ ਮੈਨੂੰ ਸਾਬਤ ਕਰ ਦੇ।
ਹੂੰ ਹੂੰ।
ਉਹ ਮੁੰਡਾ ਸਾਹਮਣੇ ਆ ਜੇ, ਉਹਦਾ ਮਾਂ ਪਿਓ ਆ ਜੇ, ਹਨਾ, ਕਿਉਂਕਿ।